ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਹੜੇ ਹੈਗੇ ਆ ਆਲੂ ਮਟਰ ਪੁਲਾਓ ਦੀ ਰੈਸਪੀ ਜਿਹੜੀ ਬਣਾ ਕੇ ਤਿਆਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਹਮਣੇ ਇੱਕ ਛੋਟੀ ਜਿਹੀ ਰਿਕਵੈਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਇਹ ਆਪਾਂ ਜਿਹੜੇ ਆਲੂ ਮਟਰ ਪੁਲਾਓ ਬਣਾਵਾਂਗੇ, ਆਪਾਂ ਕੁੱਕਰ 'ਚ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਕੀ ਕੀ ਸਮਾਨ ਚਾਹੀਦਾ ਉਹ ਦੇਖਦੇ ਹਾਂ। ਇਹ ਆਪਾਂ ਜਿਹੜੇ ਚੌਲ ਆ, ਇਹ ਇੱਕ ਗਲਾਸ ਆਪਾਂ ਚੌਲ ਲਏ ਆ, ਇਸ ਗਲਾਸ ਨਾਲ ਆਪਾਂ ਇਹਨਾਂ ਨੂੰ ਮਿਣਿਆ ਆ। ਇੱਕ ਗਲਾਸ ਚੌਲ ਲਏ ਆ, ਇਹਦੇ 'ਚ ਆਪਾਂ ਇਹ ਡੇਢ ਗਲਾਸ ਜਿਹੜਾ ਪਾਣੀ ਦਾ ਪਾਵਾਂਗੇ। ਚੌਲਾਂ ਨੂੰ ਆਪਾਂ 3 ਤੋਂ 4 ਵਾਰ ਧੋ ਕੇ 15 ਮਿੰਟ ਲਈ ਭਿਉਂ ਕੇ ਰੱਖ ਦਿੱਤਾ ਸੀ। ਅਗਰ ਤੁਸੀਂ ਚੌਲ ਨਹੀਂ ਭਿਉਂਤੇ ਹੈਗੇ, ਨਹੀਂ ਟਾਈਮ ਹੈਗਾ, ਤਾਂ ਤੁਸੀਂ ਇਹ ਚੌਲ ਆ ਜਿਹੜੇ 2 ਗਲਾਸ ਪਾਣੀ ਦੇ ਵਿੱਚ ਬਣਾਉਣੇ ਨੇ। ਤੇ ਇਹਦੇ ਲਈ ਆਪਾਂ ਇਹ ਮਟਰ ਲਏ ਨੇ। ਮਟਰ ਜਿਹੜੇ ਆਪਾਂ ਇਹ ਆਪਾਂ ਲਏ ਸੀ 250 ਗ੍ਰਾਮ ਲਏ ਸੀ, ਉਹਨਾਂ ਨੂੰ ਆਪਾਂ ਕੱਢ ਲਿਆ ਆ। ਕੱਢਣ ਤੋਂ ਬਾਅਦ ਇਹ ਜਿਹੜੇ ਮਟਰ ਨੇ ਆਪਣੇ ਕੋਲੇ ਇਹ ਇੰਨੇ ਬਚ ਗਏ ਨੇ, ਜਿਹੜੇ ਇਹ 100 ਗ੍ਰਾਮ ਦੇ ਨੇੜੇ ਨੇ ਉਹ ਬਚ ਗਏ ਨੇ, ਉਹ ਆਪਾਂ ਰੱਖ ਲਏ ਨੇ। ਤੇ ਇੱਕ ਆਪਾਂ ਆਲੂ ਕੱਟ, ਦੋ ਆਲੂ ਕੱਟ ਲਏ ਨੇ ਆਪਾਂ। ਇੱਕ ਇਹ ਪਿਆਜ਼ ਕੱਟਿਆ ਆ ਤੇ ਇਹ ਕੁਛ ਆਪਾਂ ਖੜੇ ਮਸਾਲੇ ਲਏ ਨੇ, ਦੋ ਤੇਜ਼ ਪੱਤਾ ਆ, ਇੱਕ ਛੋਟਾ ਟੁਕੜਾ ਦਾਲਚੀਨੀ ਦਾ ਆ, ਤਿੰਨ ਆਪਣੇ ਕੋਲ, ਦੋ ਆਪਣੇ ਕੋਲੇ ਸੌਰੀ ਵੱਡੀਆਂ ਇਲਾਇਚੀਆਂ ਨੇ, ਪੰਜ ਕੁ ਲੌਂਗ ਲਏ ਨੇ ਤੇ 10-12 ਆਪਾਂ ਕਾਲੀਆਂ ਮਿਰਚਾਂ ਲਈਆਂ ਨੇ ਤੇ ਇੱਕ ਕੜਛੀ ਆਪਾਂ ਲਈ ਆ ਜੀ ਘਿਓ ਦੀ। ਇਹ ਲਿਆ ਆਪਾਂ ਇੱਕ ਚਮਚ ਨਮਕ ਦਾ, ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣਾ ਆ। ਇੱਕ ਚਮਚ ਆਪਾਂ ਗਰਮ ਮਸਾਲਾ ਲਿਆ ਆ, ਤਿੰਨ ਹਰੀਆਂ ਮਿਰਚਾਂ ਲਈਆਂ ਸੀ, ਇਹਨਾਂ ਨੂੰ ਆਪਾਂ ਬਰੀਕ ਕੱਟ ਲਿਆ ਆ। ਇੱਕ ਚਮਚ ਆਪਾਂ ਜੀਰੇ ਦਾ ਲਿਆ ਆ ਤੇ ਇਹ ਇੱਕ ਇੰਚ ਆਪਾਂ ਅਦਰਕ ਦਾ ਟੁਕੜਾ ਲਿਆ ਸੀ, ਇਹਨੂੰ ਇਸ ਤਰ੍ਹਾਂ ਪਤਲਾ ਪਤਲਾ ਲੰਬਾ ਲੰਬਾ ਕੱਟ ਲਿਆ। ਕੁੱਕਰ ਆਪਾਂ ਗੈਸ ਤੇ ਰੱਖ ਲਵਾਂਗੇ ਤੇ ਹੁਣ ਇਹਦੇ ਵਿੱਚ ਜਿਹੜਾ ਹੈਗਾ ਆ ਘਿਓ ਪਾ ਦਿਆਂਗੇ। ਜੇਕਰ ਤੁਸੀਂ ਦੇਸੀ ਘਿਓ ਪਾਓਗੇ ਤਾਂ ਉਹਦੇ ਨਾਲ ਹੋਰ ਵੀ ਜ਼ਿਆਦਾ ਟੇਸਟੀ ਜਿਹੜੇ ਮਟਰ ਪੁਲਾਓ ਬਣਨਗੇ। ਸੋ ਆਪਾਂ ਇਹ ਡਾਲਡਾ ਘਿਓ ਹੀ ਲਿਆ ਆ, ਇਹ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ, ਪਿਘਲਾਇਆ ਹੋਇਆ ਸੀ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ। ਜੀਰੇ ਨੂੰ ਭੁੱਜਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਤੇਜ਼ ਪੱਤਾ ਤੇ ਬਾਕੀ ਦੇ ਸਾਰੇ ਖੜੇ ਮਸਾਲੇ ਜਿਹੜੇ ਪਾ ਦਿਆਂਗੇ, ਦਾਲਚੀਨੀ, ਲੌਂਗ, ਕਾਲੀਆਂ ਮਿਰਚਾਂ ਤੇ ਇਹ ਜਿਹੜੀਆਂ ਆਪਾਂ ਵੱਡੀਆਂ ਇਲਾਇਚੀਆਂ ਲਈਆਂ ਨੇ, ਮੋਟੀਆਂ ਇਲਾਇਚੀਆਂ, ਇਹਨਾਂ ਦੇ ਆਪਾਂ ਬੀਜ ਕੱਢ ਕੇ ਪਾ ਦਿਆਂਗੇ। ਦੋਨਾਂ ਦੇ ਆਪਾਂ ਬੀਜ ਪਾ ਦੇਣੇ ਨੇ, ਛਿਲਕੇ ਨਹੀਂ ਪਾਉਣੇ ਹੈਗੇ, ਆਪਾਂ ਬੀਜ ਹੀ ਪਾਵਾਂਗੇ। ਤੁਸੀਂ ਚਾਹੋ ਤਾਂ ਛਿਲਕੇ ਵੀ ਪਾ ਸਕਦੇ, ਪਰ ਆਪਾਂ ਛਿਲਕੇ ਜਿਹੜੇ ਕੱਢ ਦਿੱਤੇ ਨੇ। ਤੇ ਹੁਣ ਇਹਨਾਂ ਨੂੰ ਆਪਾਂ ਹਿਲਾ ਦਾਂਗੇ, ਥੋੜ੍ਹਾ ਜਿਹਾ ਭੁੰਨ ਲਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਪਿਆਜ਼ ਆਪਾਂ ਜਿਹੜਾ ਲੰਬਾ ਲੰਬਾ ਕੱਟਿਆ ਹੋਇਆ ਸੀਗਾ ਤੇ ਇਹਨੂੰ ਵੀ ਆਪਾਂ ਜਿਹੜਾ ਭੁੰਨ ਲੈਣਾ ਆ ਚੰਗੀ ਤਰ੍ਹਾਂ।
ਲਓ ਜੀ, ਪਿਆਜ਼ ਆਪਣਾ ਭੁੱਜ ਚੁੱਕਿਆ ਆ। ਹੁਣ ਆਪਾਂ ਇਹਦੇ ਵਿੱਚ ਇਹ ਅਦਰਕ ਤੇ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਟਾਈਮ ਜਿਹੜਾ ਸੇਕ ਲਗਾ ਲਾਂਗੇ। ਇਹਦੇ ਨਾਲ ਜਿਹੜਾ ਅਦਰਕ ਦਾ ਕੱਚਾਪਨ ਆ ਜਿਹੜਾ ਦੂਰ ਹੋ ਜਾਊਗਾ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਆਲੂ। ਇਹ ਦੋ ਆਲੂ ਆਪਾਂ ਕੱਟੇ ਸੀਗੇ। ਤੁਸੀਂ ਕਿਸੇ ਵੀ ਪੀਸਾਂ ਦੇ ਵਿੱਚ ਕੱਟ ਸਕਦੇ ਹੋ, ਚਾਹੇ ਲੰਬੇ ਕੱਟ ਲਿਓ। ਆਪਾਂ ਇਹ ਥੋੜ੍ਹੇ ਜਿਹੇ ਛੋਟੇ ਪੀਸ ਕੱਟੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਮਟਰ। ਇਹ ਮਟਰਾਂ ਦੇ ਦਾਣੇ ਜਿਹੜੇ 100, ਲਗਭਗ 100 ਗ੍ਰਾਮ ਹੋਣਗੇ, ਥੋੜ੍ਹੇ ਜਿਹੇ ਜ਼ਿਆਦਾ ਹੋਣਗੇ 100 ਗ੍ਰਾਮ ਤੋਂ। ਤੇ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਜੀ ਮਿਕਸ। ਇਹਨਾਂ ਨੂੰ ਮਿਕਸ ਕਰਕੇ ਆਪਾਂ 2-3 ਮਿੰਟ ਲਈ ਸੇਕ ਲਵਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ ਸਵਾਦ ਅਨੁਸਾਰ, ਗਰਮ ਮਸਾਲਾ ਪਾਊਡਰ, ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਆ ਉਹ ਪਾ ਦਿਆਂਗੇ। ਇਹ ਇੱਕ ਗਲਾਸ ਆਪਾਂ ਚੌਲਾਂ ਦਾ ਲਿਆ ਸੀਗਾ ਤੇ ਇਸੇ ਗਲਾਸ ਦੇ ਨਾਲ ਆਪਾਂ 1.5 ਗਲਾਸ ਜਿਹੜਾ ਪਾਣੀ ਦਾ ਪਾ ਦੇਣਾ ਹੈ। ਜੇਕਰ ਤੁਸੀਂ ਚੌਲਾਂ ਨੂੰ ਭਿਉਂਤਾ ਨਹੀਂ ਹੈਗਾ, ਬਿਨਾਂ ਭਿਉਂਤੇ ਬਣਾ ਰਹੇ ਆ, ਤਾਂ ਤੁਸੀਂ 2 ਗਲਾਸ ਪਾ ਲਿਓ, ਪਰ ਆਪਾਂ 15 ਮਿੰਟ ਭਿਉਂਤੇ ਸੀ, ਇਸ ਕਰਕੇ ਆਪਾਂ ਇਹਦੇ ਵਿੱਚ ਜਿਹੜਾ 1.5 ਗਲਾਸ ਪਾਣੀ ਦਾ ਪਾ ਕੇ ਤੇ ਇਹਨੂੰ ਇੱਕ ਉਬਾਲ ਆਉਣ ਤੱਕ ਪਕਾਇਆ ਆ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਚੌਲ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਕੁੱਕਰ ਦਾ ਢੱਕਣ ਬੰਦ ਕਰਕੇ ਤੇ ਇੱਕ ਸੀਟੀ ਆਉਣ ਤੱਕ ਪਕਾਵਾਂਗੇ। ਜੇਕਰ ਤੁਸੀਂ 2 ਗਲਾਸ ਪਾਣੀ ਦੇ ਪਾਏ ਆ ਤਾਂ ਤੁਸੀਂ 2 ਸੀਟੀਆਂ ਲਵਾ ਲਿਓ, ਪਰ ਆਪਾਂ 1.5 ਗਲਾਸ ਪਾਇਆ, ਸੋ ਆਪਾਂ ਇੱਕ ਸੀਟੀ ਲਵਾ ਲਈ ਆ। ਹੁਣ ਇਹਦਾ ਗੈਸ ਕਰਤਾ ਆਪਾਂ ਬੰਦ ਤੇ ਇਹਦਾ ਪ੍ਰੈਸ਼ਰ ਕੱਢ ਕੇ ਤੇ ਆਪਾਂ ਇਹਨਾਂ ਦਾ ਢੱਕਣ ਦੇਣਾ ਆ ਖੋਲ੍ਹ ਚੌਲਾਂ ਦਾ। ਤੇ ਹੁਣ ਇਹਨੂੰ ਢੱਕਣ ਰੱਖ ਕੇ ਇਸੇ ਤਰ੍ਹਾਂ ਹੀ 15 ਮਿੰਟ ਆਪਾਂ ਫੇਰ ਤੋਂ ਛੱਡ ਦਿਆਂਗੇ, ਤਾਂ ਕਿ ਜੇਕਰ ਥੋੜ੍ਹੇ ਬਹੁਤੇ ਵੀ ਚੌਲ ਆਪਣੇ ਕੱਚੇ ਨੇ ਤਾਂ ਉਹ ਜਿਹੜੇ ਆਪਣੇ ਬਿਲਕੁਲ ਜਿਹੜੇ ਪੱਕ ਕੇ ਤਿਆਰ ਹੋ ਜਾਣਗੇ ਭਾਫ ਦੇ ਨਾਲ। ਲਓ ਜੀ, 15 ਮਿੰਟ ਹੋ ਗਏ ਨੇ ਢੱਕਿਆਂ ਨੂੰ ਚੌਲਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਆਪਾਂ ਇੱਕ ਪਲੇਟ ਦੇ ਵਿੱਚ ਆ ਜਿਹੜੇ ਸਰਵ ਕਰ ਲਵਾਂਗੇ। ਦੇਖੋ ਕਿੰਨੇ ਵਧੀਆ ਖਿਲੇ ਖਿਲੇ ਜਿਹੜੇ ਆਪਣੇ ਇਹ ਚੌਲ ਬਣ ਕੇ, ਮਟਰ ਪੁਲਾਓ ਜਿਹੜਾ ਆਪਣਾ ਬਣ ਕੇ ਤਿਆਰ ਹੋਇਆ ਆ। ਤੇ ਆਪਾਂ ਇਹ ਸਾਰੇ ਇਸ ਤਰ੍ਹਾਂ ਪਲੇਟ ਦੇ ਵਿੱਚ ਕੱਢ ਲੈਂਦੇ ਆ। ਪਲੀਜ਼ ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ ਹੈ। ਤੁਸੀਂ ਕਦੇ ਵੀ ਕਮੈਂਟ ਨਹੀਂ ਕਰਦੇ ਹੈਗੇ। ਮੇਰੀ ਰਿਕੁਐਸਟ ਆ ਛੋਟੀ ਜਿਹੀ। ਤੇ ਮਟਰ ਪੁਲਾਓ ਦੇਖੋ ਆਪਣੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ, ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ